ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਠਾਕ ਹੋ? ਆਸ ਕਰਦੀ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੀਆਂ ਮੈਂ ਤੁਹਾਨੂੰ ਇਹ ਕਹਾਣੀਆਂ ਸੁਣਾਉਣੀ ਆ ਨਾ, ਇਹ ਜਿਹੜੀ ਤਾਂ ਬਾਤ ਹੁੰਦੀ ਆ ਉਹ ਤਾਂ ਰਾਜੇ ਰਾਣੀਆਂ ਵਾਲੀਆਂ ਹੁੰਦੀਆਂ ਨੇ, ਕੋਈ ਪਰੀਆਂ ਦੀਆਂ, ਉਹਨਾਂ ਨੂੰ ਤਾਂ ਅਸੀਂ ਬਾਤਾਂ ਕਹਿੰਦੇ ਹਾਂ ਆਪਾਂ। ਇਹ ਜਿਹੜੀਆਂ ਮੈਂ ਤੁਹਾਨੂੰ ਕਹਾਣੀਆਂ ਸੁਣਾਉਂਦੀ ਹਾਂ, ਸਟੋਰੀਆਂ, ਇਹ ਤਕਰੀਬਨ ਇਹ ਤੁਹਾਨੂੰ ਸੱਚਾਈ ਦੇ ਆਧਾਰ 'ਤੇ ਦੱਸਦੀ ਹਾਂ ਮੈਂ ਸਾਰੀਆਂ ਕਹਾਣੀਆਂ ਜਿੰਨੀਆਂ ਵੀ ਮੈਂ ਅੱਜ ਤੱਕ ਪਾਈਆਂ ਨੇ ਨਾ, ਅਤੇ ਕੋਈ ਕਾਲਪਨਿਕ ਹੋ ਸਕਦੀ ਹੈ ਉਹਨਾਂ 'ਚੋਂ, ਬਾਕੀ ਇਹ ਸਾਰੀਆਂ ਸੱਚੀਆਂ ਕਹਾਣੀਆਂ ਨੇ। ਸੋ ਅੱਜ ਦੀ ਕਹਾਣੀ ਵੀ ਸੱਚਾਈ 'ਤੇ ਆਧਾਰਿਤ ਹੈ ਆਪਣੀ। ਵਰਿੰਦਰ ਸਿਉਂ ਅਤੇ ਸੁਰਿੰਦਰ ਸਿਉਂ ਦੋਵੇਂ ਸਕੇ ਭਰਾ ਸੀ। ਵਰਿੰਦਰ ਵੱਡਾ ਸੀ, ਉਹਦੇ ਘਰੇ ਇੱਕ ਪੁੱਤ ਸੀ ਇਕੱਲਾ ਹੀ, ਅਤੇ ਜਿਹੜਾ ਸੁਰਿੰਦਰ ਸੀ ਉਹ ਛੋਟਾ ਸੀ, ਉਹਦੇ ਦੋ ਧੀਆਂ ਸੀ। ਜਿਹੜੀਆਂ ਇਹ ਦਰਾਣੀਆਂ ਜਠਾਣੀਆਂ ਸੀ ਦੋਵੇਂ, ਉਹਨਾਂ ਦਾ ਆਪਸ ਦੇ ਵਿੱਚ ਬਹੁਤ ਹੀ ਜ਼ਿਆਦਾ ਪਿਆਰ ਸੀ, ਭੈਣਾਂ ਨਾਲੋਂ ਵੀ। ਜਿਵੇਂ ਹਲੇ ਕਹਿੰਦੇ ਨੇ ਵੀ ਭੈਣਾਂ ਵੀ ਲੜ ਪੈਂਦੀਆਂ ਨੇ, ਉਹ ਦੋਨਾਂ ਦਾ ਬਹੁਤ ਪਿਆਰ ਸੀ। ਕਦੇ ਉਹਨਾਂ ਨੇ ਮਾੜੀ ਮੋਟੀ ਇੱਕ ਦੂਜੀ ਨੂੰ ਉੱਚੀ ਗੱਲ ਕਦੇ ਨਹੀਂ ਸੀ ਕਹਿ ਕੇ ਸੁਣਾਈ। ਤਾਂ ਜਦੋਂ ਉਹ ਮੁੰਡਾ ਵੱਡਾ ਸੀ ਰਣਦੀਪ, ਜਿਹੜਾ ਵਰਿੰਦਰ ਦਾ ਬੇਟਾ ਸੀ ਰਣਦੀਪ, ਉਹ ਵੱਡਾ ਸੀ ਅਤੇ ਦੂਜੀਆਂ ਸੁਰਿੰਦਰ ਦੀਆਂ ਕੁੜੀਆਂ ਛੋਟੀਆਂ ਸੀ। ਤਾਂ ਜਿਹੜੀ ਦੀਪੋ ਸੀ ਵੱਡੀ ਜਠਾਣੀ, ਉਹ ਦਰਾਣੀ ਨੂੰ ਮਿੰਦੋ ਨੂੰ ਬਹੁਤ ਪਿਆਰ ਕਰਦੀ। ਤਾਂ ਹੁਣ ਮਿੰਦੋ ਤਿੰਨਾਂ ਜਵਾਕਾਂ ਨੂੰ ਸਾਂਭਦੀ। ਉਹ ਉਹਨੂੰ ਐਂ ਸੀ ਵੀ ਮੇਰੇ ਪੁੱਤ ਤਾਂ ਹੈ ਨਹੀਂ, ਵੀ ਇਹ ਜਿਹੜਾ ਮੇਰੇ ਜੇਠ ਦਾ ਜਠਾਣੀ ਦਾ ਪੁੱਤ ਹੈ, ਇਹ ਮੇਰਾ ਹੀ ਪੁੱਤ ਹੈ। ਉਹਨੂੰ ਇੰਨਾ ਪਿਆਰ ਕਰਦੀ ਵੀ ਇਹ ਤਾਂ ਬਸ ਮੇਰਾ ਹੀ ਆ। ਉਸੇ ਨੇ ਨਵ੍ਹਾਉਣਾ ਧਵਾਉਣਾ, ਖਵਾਉਣਾ ਪਿਆਉਣਾ, ਸਕੂਲ ਪੜ੍ਹਨ ਜਾਂਦੇ ਤਿੰਨੇ ਬੱਚੇ ਤਾਂ ਤਿਆਰ ਕਰਕੇ ਭੇਜਦੀ। ਤਾਂ ਉਹ ਵੱਡੀ ਸੀ ਜਿਹੜੀ ਦੀਪੋ, ਉਹ ਬੜਾ ਖੁਸ਼ ਹੁੰਦੀ ਵੀ ਲੈ ਇਹਨੂੰ ਰੱਬ ਨੇ ਪੁੱਤ ਨਹੀਂ ਦਿੱਤਾ, ਦੋ ਧੀਆਂ ਦੇਤੀਆਂ, ਵੀ ਤਾਂ ਹੀ ਦੇਖੀ ਮੇਰੇ ਪੁੱਤ ਦਾ ਇਹ ਕਿੰਨਾ ਮੋਹ ਕਰਦੀ ਹੈ। ਅਤੇ ਉਹ ਕਿਹਾ ਕਰੇ ਦੀਪੋ ਨੂੰ ਮਿੰਦੋ ਵੀ ਭੈਣੇ, ਜਦ ਆਪਾਂ ਇਹਦਾ ਵਿਆਹ ਕਰਾਂਗੇ ਨਾ ਰਣਦੀਪ ਦਾ, ਨੂੰ ਉਹਨੂੰ ਦੀਪਾ ਕਹਿੰਦੇ ਸੀ, ਜਦੋਂ ਦੀਪੇ ਦਾ ਵਿਆਹ ਕਰਾਂਗੇ ਨਾ ਵੀ ਆਪਾਂ ਤੈਨੂੰ ਨਹੀਂ, ਮੈਂ ਸਭ ਤੋਂ ਪਹਿਲਾਂ ਕੁੜੀ ਮੈਂ ਦੇਖ ਕੇ ਆਉਂਗੀ, ਜਿਹੜੀ ਆਪਾਂ ਬਹੂ ਲਵਾਂਗੇ ਨਾ ਮੇਰੇ ਪਸੰਦ ਦੀ ਲਵਾਂਗੇ। ਉਹ ਵੀ ਕਹਿ ਦਿੰਦੀ ਵੀ ਹਾਂ ਠੀਕ ਹੈ ਮਿੰਦੋ, ਜਿੱਥੇ ਤੂੰ ਕਹੇਂਗੀ ਆਪਾਂ ਉੱਥੇ ਹੀ ਮੁੰਡਾ ਵਿਆਹਾਂਗੇ ਆਪਣਾ।
ਤਾਂ ਹੁਣ ਬੱਚੇ ਵੱਡੇ ਹੋ ਗਏ, ਪੜ੍ਹ ਲਿਖ ਗਏ। ਹੁਣ ਰਣਦੀਪ ਵੱਡਾ ਸੀ ਤਾਂ ਪਹਿਲਾਂ ਉਹਨਾਂ ਨੇ ਸੋਚਿਆ ਵੀ ਆਪਾਂ ਇਹਦਾ ਵਿਆਹ ਕਰ ਲਈਏ। ਤਾਂ ਉਹ ਹੱਸਣ ਲੱਗ ਗਿਆ, ਕਹਿੰਦਾ ਚਾਚੀ, ਰਣਦੀਪ ਕਹਿੰਦਾ ਚਾਚੀ ਤੂੰ ਕਹਿੰਦੀ ਤੀ ਵੀ ਜਿਹੜੀ ਤੇਰੇ ਕੁੜੀ ਪਸੰਦ ਆਊ ਉੱਥੇ ਵਿਆਹੇਂਗੀ ਮੈਨੂੰ, ਕਹਿੰਦਾ ਹੁਣ ਚੱਲ ਭਾਲ ਲੈ, ਕਹਿੰਦਾ ਫਿਰ ਕੁੜੀ ਕਾੜੀ ਕੋਈ ਵੀ ਫਿਰ ਆਪਾਂ ਮੇਰੀਆਂ ਭੈਣਾਂ ਦਾ ਵਿਆਹ ਕਰਾਂਗੇ, ਪਹਿਲਾਂ ਮੇਰਾ ਕਰ ਲੈਂਦੇ ਹਾਂ, ਮੈਂ ਵੱਡਾ। ਹੁਣ ਭਾਈ ਉਹ ਆਪਦੇ ਪੇਕੀ ਗਈ, ਮਿੰਦੋ ਪੇਕੀ ਗਈ ਤਾਂ ਉੱਥੇ ਇੱਕ ਰਿਸ਼ਤਾ ਸੀ ਉਹਦੀ ਗਾਹਾਂ ਕੋਈ ਰਿਸ਼ਤੇਦਾਰੀ ਦੇ ਵਿੱਚੋਂ। ਤਾਂ ਉਹ ਰਿਸ਼ਤੇਦਾਰੀ 'ਚੋਂ ਜਿਹੜੀ ਕੁੜੀ ਸੀ ਹਰਮਨ, ਉਹ ਵੀ ਪੜ੍ਹੀ ਲਿਖੀ ਬਹੁਤ ਸੋਹਣੀ ਸੀ। ਅਤੇ ਉਹ ਆਪਦੀ ਮਾਂ ਨਾਲ ਸਲਾਹ ਕਰਕੇ ਆਈ ਮਿੰਦੋ ਵੀ ਆਪਾਂ ਸਾਡੇ ਰਣਦੀਪ ਨੂੰ ਉਹ ਹਰਮਨ ਦਾ ਰਾ- ਸਾਕ ਨਾ ਕਰਾ ਲਈਏ। ਉਹ ਕਹਿੰਦੀ ਵੀ ਹਾਂ ਧੀਏ ਕਰਾ ਲੈ, ਵੀ ਕਰਵਾ ਲੈ, ਤੂੰ ਵਿੱਚ ਵਿਚੋਲਣ ਬਣ ਜਾ। ਤਾਂ ਭਾਈ ਉਹੀ ਗੱਲ, ਉਹ ਵਿਚੋਲਣ ਬਣ ਗਈ, ਦੋਹੀਂ ਪਾਸੀਂ ਦਿਖਾਇਆ ਕਰਿਆ ਅਤੇ ਪਸੰਦ ਆ ਗਿਆ ਤਾਂ ਸ਼ਗਨ ਪਾਤਾ, ਜਿਵੇਂ ਆਪਾਂ ਕਹਿੰਦੇ ਹਾਂ ਵੀ ਰਿੰਗ ਸੈਰੇਮਨੀ, ਉਵੇਂ ਰੁਪਈਆ ਜਿਹਾ ਫੜਾਤਾ। ਅਤੇ ਕਹਿਣ ਲੱਗੇ ਵੀ ਵਿਆਹ ਮੰਗਣਾ ਫਿਰ ਇਕੱਠਾ ਕਰਾਂਗੇ, ਵੀ ਹਲੇ ਆਪਾਂ ਪੱਕ ਠੱਕ ਕਰ ਲਓ ਬਸ। ਚਲੋ ਜੀ, ਹੁਣ ਉਹ ਮੰਗ ਲਿਆ ਮੁੰਡਾ, ਮੰਗਿਆ ਹੀ ਹੋ ਗਿਆ ਜਦੋਂ ਰੁਪਈਆ ਫੜਾ ਲਿਆ ਉੱਧਰ ਉੱਧਰ ਹੀ। ਤਾਂ ਹੁਣ ਜਦੋਂ ਚਾਰ ਕੁ ਮਹੀਨੇ ਲੰਘੇ, ਕੁੜੀ ਵਾਲੇ ਕਹਿਣ ਲੱਗੇ ਵੀ ਭਾਈ ਤੁਸੀਂ ਵਿਆਹ ਲੈ ਲਓ ਹੁਣ। ਤਾਂ ਜਦੋਂ ਉਹਨਾਂ ਨੇ ਇੱਕ ਦੂਜੇ ਨੇ, ਮੁੰਡੇ ਨੇ ਅਤੇ ਕੁੜੀ ਨੇ ਆਪਸ 'ਚ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਕੋਈ ਗੱਲਬਾਤ ਪੁੱਛਣੀ ਹੈ ਤਾਂ ਪੁੱਛ ਲਓ। ਤਾਂ ਉਹਨਾਂ ਦਾ ਜਾਣੀ ਉਦੋਂ ਦਾ ਉਹਨਾਂ ਨੇ ਇੱਕ ਦੂਜੇ ਦਾ ਫੋਨ ਨੰਬਰ ਲਿਆ ਹੋਇਆ। ਤਾਂ ਹੁਣ ਉਹ ਗੱਲਾਂ ਫੋਨ 'ਤੇ ਕਰਦੇ ਰਹਿੰਦੇ ਸੀ, ਜਿਵੇਂ ਬੱਚੇ ਕਰਦੇ ਨੇ ਅੱਜ ਕੱਲ੍ਹ। ਤਾਂ ਉਹ ਕਰਦੇ ਗੱਲਾਂ ਉਹਨਾਂ ਦਾ ਆਪਸ 'ਚ, ਜਦੋਂ ਆਪਣਾ ਰਿਸ਼ਤਾ ਬਣਦਾ ਨਾ ਕਿਧਰੇ ਬੰਦੇ ਨੂੰ ਅਟੈਚਮੈਂਟ ਜ਼ਿਆਦਾ ਦਿਨੋਂ ਦਿਨ ਜ਼ਿਆਦਾ ਹੋਣ ਲੱਗ ਜਾਂਦੀ ਹੈ, ਤਾਂ ਕਿਉਂ ਮੇਰ ਹੋ ਜਾਂਦੀ ਹੈ ਆਪਣੀ। ਤਾਂ ਹੁਣ ਉਹਨਾਂ ਦੋਹਾਂ ਦਾ ਬਹੁਤ ਪਿਆਰ ਹੋ ਗਿਆ ਆਪਸ 'ਚ, ਰਣਦੀਪ ਦਾ ਅਤੇ ਹਰਮਨ ਦਾ, ਜਦੋਂ ਫੋਨ 'ਤੇ ਗੱਲਾਂ ਕਰਿਆ ਕਰਨ। ਤਾਂ ਹੁਣ ਉਹ ਧੀ ਵਾਲੇ ਕਹਿੰਦੇ ਵੀ ਭਾਈ ਵਿਆਹ ਲੈ ਲਓ। ਇੱਕ ਦਿਨ ਜਦੋਂ ਵਿਆਹ ਦੀਆਂ ਗੱਲਾਂ ਜਿਹੀਆਂ ਹਲੇ ਚੱਲਦੀਆਂ ਹੀ ਸੀ, ਵਿਆਹ ਧਰਿਆ ਨਹੀਂ ਸੀ, ਇੱਕ ਗੁਆਂਢਣ ਮਿੰਦੋ ਨੂੰ ਕਹਿੰਦੀ ਵੀ ਤੂੰ, ਤੈਨੂੰ ਨਹੀਂ ਲੱਗਦਾ ਵੀ ਤੈਂ ਸਾਕ ਕਰਾ ਕੇ ਗਲਤੀ ਕਰ ਲਈ? ਉਹ ਕਹਿੰਦੀ ਕਿਵੇਂ? ਕਹਿੰਦੀ ਗਲਤੀ ਤਾਂ ਐਂ ਕਰ ਲਈ, ਪਹਿਲਾਂ ਤੈਨੂੰ ਤੇਰੀਆਂ ਧੀਆਂ ਵਿਆਹੁਣੀਆਂ ਚਾਹੀਦੀਆਂ ਤੀਆਂ, ਮੁੰਡੇ ਦਾ ਕੀ ਤੀ, ਉਹ ਤਾਂ ਦੋ ਸਾਲ ਬਾਅਦ ਵੀ ਵਿਆਹਿਆ ਜਾਂਦਾ।
ਕਹਿੰਦੀ ਤੂੰ ਜੇ ਕਹਿੰਦੀ ਹੁਣ ਉਹ ਆਪਦੇ ਮੁੰਡੇ ਨੂੰ ਵਿਆਹ ਲੂਗੀ ਦੀਪੋ, ਸਾਰਾ ਕੁਛ ਹੱਥ 'ਚ ਚੂਨ ਪੂਨ ਇਕੱਠੀ ਕਰਕੇ ਜੇ ਪਰਾਂ ਹੋ ਗਈ, ਤੇਰੀਆਂ ਧੀਆਂ ਫਿਰ ਤੈਨੂੰ ਕਿਉਂ ਟਣੀਆਂ ਪੈਣਗੀਆਂ? ਭਾਈ ਜਾਣੀ ਕਿ ਉਹਦੇ ਅੰਦਰ ਕੀੜਾ ਵਾੜਤਾ ਸ਼ੱਕ ਦਾ। ਹੁਣ ਉਹ ਸੋਚਦੀ ਹੈ ਵੀ ਗੱਲ ਤਾਂ ਠੀਕ ਹੈ, ਜੇ ਇਹਨਾਂ ਨੇ ਆਪਦਾ ਪੁੱਤ ਵਿਆਹਿਆ, ਇਹਨਾਂ ਦੇ ਕਿਹੜਾ ਕੋਈ ਧੀ ਹੈ, ਇਹਨਾਂ ਨੂੰ ਕਾਹਦਾ ਫਿਕਰ ਹੈ? ਮੇਰੇ ਤਾਂ ਦੋ ਧੀਆਂ ਨੇ, ਮੈਂ ਤਾਂ ਹੁਣ ਇਹਨਾਂ ਦਾ ਵਿਆਹ ਕਰਾਈ ਜਾਂਦੀ ਹਾਂ ਚਾਅ ਨਾਲ, ਮੇਰਾ ਫਿਰ ਕੌਣ ਕਰਾਊਗਾ? ਜਿਹੜੀ ਆਊਗੀ ਕੁੜੀ ਉਹ ਖਬਰ ਹੈ ਕਹੀ ਜੀ ਹੋਊ, ਇਹਨਾਂ ਨੂੰ ਲੈ ਕੇ ਅੱਡ ਹੋ ਗਈ ਜੇ। ਭਾਈ ਉਹ ਆਪਦੇ ਪੇਕੀ ਗਈ। ਪੇਕੀ ਜਾ ਕੇ ਉਹਨੇ ਆਪਦੀ ਮਾਂ ਨਾਲ ਗੱਲ ਕਰੀ ਮਿੰਦੋ ਨੇ। ਕਹਿੰਦੀ ਬੇਬੇ ਵੀ ਕਿਤੇ ਮੈਂ ਗਲਤ ਤਾਂ ਨਹੀਂ ਕਰ ਲਿਆ ਕੰਮ ਉਹਨੂੰ ਦੀਪੇ ਨੂੰ ਸਾਕ ਕਰਾ ਕੇ, ਵੀ ਪਹਿਲਾਂ ਮੇਰੀਆਂ ਕੁੜੀਆਂ ਨਹੀਂ ਵਿਆਹੁਣੀਆਂ ਚਾਹੀਦੀਆਂ? ਉਹਨੇ ਵੀ ਹਾਂ ਕਰਤੀ, ਕਹਿੰਦੀ ਹਾਂ ਹੋਣਾ ਤਾਂ ਹੀ ਚਾਹੀਦਾ। ਹੁਣ ਭਾਈ ਆ ਗਈ, ਆ ਕੇ ਆਪਦੇ ਘਰ ਵਾਲੇ ਨੂੰ ਕਹਿਣ ਲੱਗੀ ਵੀ ਪਹਿਲਾਂ ਆਪਣੀਆਂ ਕੁੜੀਆਂ ਦਾ ਵਿਆਹ ਕਰ, ਦੀਪੇ ਦਾ ਵਿਆਹ ਫੇਰ ਕਰਾਂਗੇ। ਉਹ ਕਹਿੰਦਾ ਤੂੰ ਕਮਲੀ ਹੋਈ ਐ, ਸਾਕ ਕਹਿੰਦਾ ਆਪਾਂ ਕਰਾਇਆ, ਹੁਣ ਕਹਿੰਦਾ ਆਪਾਂ ਪਿੱਛੇ ਹਟ ਜਾਈਏ। ਉਹ ਕਹਿੰਦੀ ਪਿੱਛੇ ਨਹੀਂ, ਵੀ ਵਿਆਹ ਪਹਿਲਾਂ ਆਪਣੀ। ਉਹ ਕਹਿੰਦਾ ਵੀ ਨਹੀਂ, ਐਂ ਨਹੀਂ ਚੰਗਾ ਲੱਗਦਾ, ਵੀ ਜਾਂ ਤਾਂ ਆਪਾਂ ਇਕੱਠਾ ਵਿਆਹ ਕਰੀਏ ਜਾਂ ਆਪਾਂ ਵੀ ਫਿਰ ਤਿੰਨ ਵਿਆਹ ਆਪਾਂ ਨੂੰ ਵੀ ਔਖੇ ਨੇ ਇਕੱਠੇ ਕਰਨੇ, ਵੀ ਆਪਾਂ ਹੁਣ ਮੁੰਡਾ ਮੰਗਿਆ, ਆਪਾਂ ਮੁੰਡੇ ਦਾ ਹੀ ਕਰਾਂਗੇ ਪਹਿਲਾਂ। ਭਾਈ ਉਹ ਮੰਨੀ ਨਾ। ਤਾਂ ਉਹ ਫੇਰ ਇੱਕ ਦਿਨ ਆਪਦੇ ਪੇਕੀ ਗਈ, ਜਾ ਕੇ ਆਪਦੀ ਮਾਂ ਨੂੰ ਕਹਿੰਦੀ, ਕਹਿੰਦੀ ਬੇਬੇ, ਕਹਿੰਦੀ ਉਹਨਾਂ ਨੂੰ ਜਵਾਬ ਦੇ ਦੇ ਤੂੰ, ਕਿਉਂ ਉਹਨਾਂ ਦੀ ਅੰਗਲੀ ਸੰਗਲੀ ਚੋਂ ਸੀ ਉਹ ਕੁੜੀ ਹਰਮਨ। ਕਹਿੰਦੀ ਉਹਨਾਂ ਨੂੰ ਐਂ ਕਹਿ ਦੇ ਜਾ ਕੇ ਵੀ ਭਾਈ ਸੋਚ ਕੇ ਵਿਆਹ ਕਰਿਓ, ਵੀ ਉਹ ਤਾਂ ਰਣਦੀਪ ਤਾਂ ਹੁਣ ਮਾੜਾ ਮੋਟਾ ਨਸ਼ਾ ਪੱਤਾ ਕਰਨ ਲੱਗ ਗਿਆ। ਚਲੋ ਜੀ, ਉਹਦੀ ਮਾਂ ਨੇ ਜਾ ਕੇ ਕਹਿਤਾ ਵੀ ਭਾਈ ਸਾਨੂੰ ਨਾ ਕੱਲ੍ਹ ਨੂੰ ਕਿਹੋ, ਅਸੀਂ ਤੁਹਾਨੂੰ ਪਹਿਲਾਂ ਦੱਸਤਾ ਵੀ ਮੁੰਡਾ ਨਸ਼ਾ ਪੱਤਾ ਲੱਗ ਗਿਆ ਕਰਨ, ਪਹਿਲਾਂ ਨਹੀਂ ਤੀ ਕਰਦਾ, ਹੁਣ ਲੱਗ ਗਿਆ। ਤਾਂ ਹੁਣ ਭਾਈ ਨੈਗੇਟਿਵ ਤਾਂ ਬੰਦਾ ਮਿੰਟ 'ਚ ਹੋ ਜਾਂਦਾ, ਇੱਕ ਗੱਲ ਤੋਂ ਹੋ ਜਾਂਦਾ, ਪੋਜ਼ੀਟਿਵ ਹਜ਼ਾਰ ਗੱਲ ਕਹਿ ਦੋ ਤਾਂ ਨਹੀਂ ਸੁਣਦਾ, ਤਾਂ ਵੀ ਉਹਨੂੰ ਡਾਊਟ ਰਹਿੰਦਾ। ਤਾਂ ਉਹ ਤਾਂ ਬਦਲ ਗਏ ਉਹਦੀ। ਉਹਨਾਂ ਨੇ ਸੁਨੇਹਾ ਲਾਤਾ ਵੀ ਭਾਈ ਅਸੀਂ ਤਾਂ ਇੱਥੇ ਸਾਡੇ ਫਿੱਟ ਨਹੀਂ ਰਿਸ਼ਤਾ, ਅਸੀਂ ਤਾਂ ਆਪਦੀ ਕੁੜੀ ਕਿਤੇ ਹੋਰ ਵਿਆਹਾਂਗੇ, ਤੁਸੀਂ ਆਪਦੇ ਪੁੱਤ ਨੂੰ ਕਿਤੇ ਹੋਰ ਵਿਆਹ ਲਓ, ਜਿੱਥੇ ਮਰਜ਼ੀ ਵਿਆਹ ਲਓ। ਚਲੋ ਜੀ, ਹੁਣ ਮਿੰਦੋ ਦੇ ਤਾਂ ਮਨ ਦੀਆਂ ਹੋ ਗਈਆਂ, ਘਰ 'ਚ ਕੋਈ ਪਤਾ ਨਹੀਂ ਵੀ ਕਿਉਂ ਜਵਾਬ ਦਿੰਦੇ ਨੇ। ਤਾਂ ਹੁਣ ਰਿਸ਼ਤਾ ਦੋਹਾਂ ਦਾ ਇੰਨਾ ਪਿਆਰ ਰਣਦੀਪ ਦਾ ਅਤੇ ਉਹ ਕੁੜੀ ਦਾ ਜਿਹੜੀ ਮੰਗੀ ਹੋਈ ਸੀ ਹਰਮਨ, ਤਾਂ ਛੱਡਣਾ ਵੀ ਬੜਾ ਔਖਾ ਪਿਆਰ ਬੰਦੇ ਨੂੰ, ਕਿਉਂ ਮੇਰ ਹੋ ਜਾਂਦੀ ਹੈ, ਮੋਹ ਆਉਣ ਲੱਗ ਜਾਂਦਾ ਜਦੋਂ ਆਪਣੀ ਅੰਗੇਜਮੈਂਟ ਹੋ ਜੇ। ਚਲੋ ਜੀ, ਉੱਧਰੋਂ ਉਹਨਾਂ ਨੇ ਆਪਦੀ ਧੀ ਕਿਤੇ ਹੋਰ ਵਿਆਹ ਲਈ, ਇੱਧਰੋਂ ਮਿੰਦੋ ਨੇ ਆਪਦੀਆਂ ਧੀਆਂ ਦਾ ਪਹਿਲਾਂ ਵਿਆਹ ਕਰਿਆ। ਵਿਆਹ ਤੋਂ ਬਾਅਦ ਉਹਨੇ ਫੇਰ ਉਹ ਰਣਦੀਪ ਦਾ ਵਿਆਹ ਕਰਿਆ ਉਹਨਾਂ ਨੇ।
ਕਰਿਆ ਹੋਇਆ ਤਾਂ ਹੁਣ ਵੀਹ ਸਾਲ ਲੰਘ ਗਏ। ਉੱਧਰੋਂ ਮਿੰਦੋ ਦੇ ਧੀਆਂ ਵੀ ਦੋਹਤੇ ਦੋਹਤਿਆਂ ਵਾਲੀਆਂ ਹੋ ਗਈ, ਉਹ ਵੀ ਉਹਦੇ ਉਹਨਾਂ ਧੀਆਂ ਦੇ ਵੀ ਬੱਚੇ ਹੋ ਗਏ ਅਤੇ ਰਣਦੀਪ ਦੇ ਵੀ ਦੋ ਜਵਾਕ ਹੋ ਗਏ। ਹੁਣ ਵੀਹ ਸਾਲ 'ਚ ਜਵਾਕ ਉਹਨਾਂ ਦੇ ਸਤਾਰਾਂ ਸਤਾਰਾਂ, ਅਠਾਰਾਂ ਅਠਾਰਾਂ ਸਾਲਾਂ ਦੇ ਹੋ ਗਏ। ਉੱਧਰੋਂ ਜਿਹੜੀ ਉਹ ਕੁੜੀ ਸੀ ਹਰਮਨ, ਉੱਧਰੋਂ ਉਹਦੇ ਵੀ ਦੋ ਬੱਚੇ, ਦੋ ਬੇਟੇ ਉਹਦੇ, ਉਹ ਵੀ ਇਹ ਤਕਰੀਬਨ ਇੰਨੀ ਉਮਰ ਦੀ, ਸੋਲਾਂ ਸਤਾਰਾਂ ਅਠਾਰਾਂ ਸਾਲਾਂ ਦੇ। ਤਾਂ ਇੱਕ ਦਿਨ ਕੀ ਇਹਨਾਂ ਦੇ ਵਿਆਹ ਆ ਗਿਆ ਕੋਈ ਅੰਗਲੀ ਸੰਗਲੀ 'ਚ ਮਿੰਦੋ ਦੇ, ਵੀਹ ਸਾਲ ਬਾਅਦ। ਉਹ ਵਿਆਹ ਆਇਆ ਤਾਂ ਇੱਧਰੋਂ ਇਹ ਸਾਰਾ ਟੱਬਰ ਵਿਆਹ ਗਿਆ। ਰਣਦੀਪ ਵੀ ਗਿਆ, ਉਹਦੀ ਪਤਨੀ ਵੀ ਗਈ, ਉਹਦੇ ਬੱਚੇ ਵੀ ਗਏ। ਤਾਂ ਉਹ ਜਦੋਂ ਉਹਨਾਂ ਦੀ ਅੰਗਲੀ ਸੰਗਲੀ 'ਚ ਚੋਂ ਸੀ ਉਹ ਕੁੜੀ, ਚਾਚੀ ਦੀ ਅੰਗਲੀ ਸੰਗਲੀ ਚੋਂ ਸੀ ਉਹ ਹਰਮਨ ਸੀ ਜਿਹੜੀ, ਤਾਂ ਉਹ ਵੀ ਉੱਥੇ ਵਿਆਹ ਆਏ ਹੋਏ। ਕਿਉਂ ਇਹਨਾਂ ਦੀ ਅੰਗਲੀ ਸੰਗਲੀ 'ਚ ਵਿਆਹ ਸੀ ਜਦੋਂ, ਤਾਂ ਉਹ ਜਦੋਂ ਵਿਆਹ ਉਹ ਵੀ ਆਈ ਹੋਈ। ਜਦੋਂ ਹੁਣ ਉਹ ਵੀਹ ਵੀਹ ਸਾਲਾਂ ਬਾਅਦ ਦੇਖਦੇ ਨੇ ਇੱਕ ਦੂਜੇ ਨੂੰ, ਹਰਮਨ ਵੀ ਸੋਚਦੀ ਹੈ ਵੀ ਇਹ ਲੱਗਦਾ ਤਾਂ ਰਣਦੀਪ ਹੈ, ਉਹ ਵੀ ਸੋਚਦਾ ਹੈ ਵੀ ਇਹ ਹਰਮਨ ਲੱਗਦੀ ਹੈ। ਤਾਂ ਉਹ ਪਤਾ ਸੁਤਾ ਆਲੇ ਦੁਆਲੇ ਕਰ ਕੁਰ ਕੇ ਵੀ ਹਾਂ ਇਹ ਕੌਣ ਹੈ, ਇਹ ਕੌਣ ਹੈ। ਜਦੋਂ ਉਹਨਾਂ ਨੂੰ ਪੱਕਾ ਪਤਾ ਲੱਗਦਾ ਵੀ ਉਹੀ ਨੇ, ਫਿਰ ਭਾਈ ਉਹ ਆਪਸ 'ਚ ਗੱਲ ਕਰਦੇ ਨੇ। ਤਾਂ ਜਦੋਂ ਉਹ ਗੱਲ ਕਰਦੇ ਨੇ, ਰਣਦੀਪ ਉਹਨੂੰ ਪੁੱਛਦਾ ਕੁੜੀ ਨੂੰ, ਹਰਮਨ ਨੂੰ, ਕਹਿੰਦਾ ਵੀ ਮੈਨੂੰ ਇੱਕ ਗੱਲ ਦੱਸ, ਵੀ ਮੈਨੂੰ ਕੋਈ ਗੁੱਸਾ ਨਹੀਂ, ਕੋਈ ਕੁਛ ਨਹੀਂ, ਵੀ ਚੱਲ ਜਿੱਥੇ ਤੇਰੇ ਸੰਜੋਗ ਸੀ ਰਿਸ਼ਤਾ ਹੋ ਗਿਆ, ਜਿੱਥੇ ਮੇਰੇ ਸੰਜੋਗ ਸੀ ਹੋ ਗਿਆ, ਪਰ ਮੈਨੂੰ ਐਂ ਦੱਸ ਵੀ ਤੁਸੀਂ ਭਾਨੀ ਤੁਹਾਨੂੰ ਕਿਹਨੇ ਕੁਛ ਕਹਿਤਾ ਉਦੋਂ, ਤੁਸੀਂ ਮੇਰਾ ਆਪਣਾ ਰਿਸ਼ਤਾ ਕਿਉਂ ਤੋੜਿਆ? ਤਾਂ ਹੁਣ ਭਾਈ ਉਹ ਦੱਸ ਦਿੰਦੀ ਆ ਉਹਨੂੰ ਸੱਚ। ਕਹਿੰਦੀ ਗੱਲ ਇਹ ਸੀ ਵੀ ਸਾਨੂੰ ਭਾਨੀ ਮਾਰਤੀ ਵੀ ਤੂੰ ਨਸ਼ੇ ਪੱਤੇ ਕਰਨ ਲੱਗ ਗਿਆ। ਕਹਿੰਦੀ ਹੁਣ ਤਾਂ ਤੇਰੀ ਤੈਨੂੰ ਦੇਖ ਕੇ ਤਾਂ ਲੱਗਦਾ ਨਹੀਂ ਵੀ ਤੂੰ ਕਰਦਾ ਹੋਵੇਂਗਾ ਕਿ ਛੱਡ ਛੁੱਡ ਗਿਆ। ਉਹ ਕਹਿੰਦਾ ਕਿਹੜਾ ਨਸ਼ਾ, ਕਿਹਨੇ ਭਾਨੀ ਮਾਰਤੀ? ਕਹਿੰਦਾ ਮੈਂ ਤਾਂ ਅੱਜ ਥਾਈਂ ਐਡਾ ਹੋ ਗਿਆ, ਨਸ਼ੇ ਨੂੰ ਹੱਥ ਵੀ ਨਹੀਂ ਲਾਇਆ, ਖਾਣਾ ਤਾਂ ਦੂਰ ਦੀ ਗੱਲ। ਅਤੇ ਕਹਿੰਦਾ ਹੁਣ ਮੈਨੂੰ ਐਂ ਵੀ ਦੱਸ ਦੇ ਵੀ ਫਿਰ ਇਹ ਭਾਨੀ ਮਾਰੀ ਕਿਹਨੇ? ਭਾਈ ਉਹ ਦੱਸ ਦਿੰਦੀ ਹੈ, ਕਹਿੰਦੀ ਤੇਰੀ ਚਾਚੀ ਨੇ, ਜਿਹਨੇ ਸਾਕ ਕਰਾਇਆ ਤੀ। ਕਹਿੰਦੀ ਉਹਦੀ ਮਾਂ ਨੇ ਸਾਨੂੰ ਭਾਨੀ ਮਾਰੀ ਹੈ ਵੀ ਉਹ ਤਾਂ ਭਾਈ ਸੋਚ ਕੇ ਵਿਆਹ ਕਰਿਓ, ਮੁੰਡਾ ਨਸ਼ਾ ਪੱਤਾ ਕਰਨ ਲੱਗ ਗਿਆ।
ਹੁਣ ਰਣਦੀਪ ਨੂੰ ਇਹ ਸਮਝਣ 'ਚ ਕੋਈ ਟਾਈਮ ਹੀ ਨਹੀਂ ਲੱਗਿਆ ਵੀ ਹਾਂ, ਇਹਦੇ 'ਚ ਮੇਰੀ ਚਾਚੀ ਦਾ ਹੱਥ ਹੈ। ਕਿਉਂ? ਫਿਰ ਉਹ ਸੋਚਦਾ ਵੀ ਉਹਨਾਂ ਦਿਨਾਂ 'ਚ ਮੇਰੀ ਚਾਚੀ ਨੂੰ ਬਹੁਤ ਟੈਨਸ਼ਨ ਹੋਈ ਹੋਈ ਸੀ ਵੀ ਰਣਦੀਪ ਦੇ ਵਿਆਹ ਤੋਂ ਪਹਿਲਾਂ ਮੇਰੀਆਂ ਕੁੜੀਆਂ ਵਿਆਹੀਆਂ ਜਾਣ। ਵੀ ਹੁਣ ਮੈਨੂੰ ਸਮਝ 'ਚ ਆਉਂਦਾ ਹੈ ਵੀ ਉਹਦੇ ਅੰਦਰ ਕੋਈ ਉਦੋਂ ਸ਼ੱਕ ਪਿਆ ਹੋਇਆ ਸੀ ਵੀ ਤਾਂ ਹੀ ਉਹ ਇਹੋ ਜਿਹੇ ਕੰਮ ਕਰਦੀ ਤੀ, ਵੀ ਫਿਰ ਉਹਨੇ ਭਾਨੀ ਮਾਰੀ ਹੈ ਇਹ। ਚਲੋ ਜੀ, ਉੱਥੋਂ ਵਿਆਹ ਹੋ ਗਿਆ, ਆਪੋ ਆਪਦੇ ਘਰਾਂ ਨੂੰ ਵਗ ਗਏ ਸਭ, ਇਹ ਵੀ ਆ ਗਏ। ਤਾਂ ਹੁਣ ਰਣਦੀਪ ਕਮਰੇ 'ਚ ਆਪਦੀ ਚਾਚੀ ਨੂੰ ਬਿਠਾਉਂਦਾ, ਕਹਿੰਦਾ ਦੇਖ, ਤੈਂ ਮੈਨੂੰ ਪੁੱਤ ਬਣਾ ਕੇ ਪਾਲਿਆ? ਕਹਿੰਦੀ ਹਾਂ। ਕਹਿੰਦਾ ਮੈਂ ਤੈਨੂੰ ਕਦੇ ਚਾਚੀ ਸਮਝਿਆ? ਕਹਿੰਦੀ ਨਾ। ਕਹਿੰਦਾ ਮੈਂ ਤੈਨੂੰ ਕਹਿੰਦਾ ਮੈਨੂੰ ਐਂ ਲੱਗਦਾ ਚਾਚੀ ਵੀ ਜੇ ਤੇਰੇ ਇੱਕ ਪੁੱਤ ਹੁੰਦਾ ਨਾ, ਉਹ ਵੀ ਤੈਨੂੰ ਇੰਨਾ ਮੋਹ ਨਹੀਂ ਤੀ ਕਰਦਾ ਜਿੰਨਾ ਪਿਆਰ ਤੈਨੂੰ ਮੈਂ ਕਰਿਆ। ਉਹ ਕਹਿੰਦੀ ਹਾਂ, ਮੈਂ ਮੰਨਦੀ ਹਾਂ। ਫਿਰ ਕਹਿੰਦਾ ਤੇਰੀਆਂ ਕੁੜੀਆਂ ਤੀਆਂ, ਤੇਰੀਆਂ ਕੁੜੀਆਂ ਤਾਂ ਉਹ ਬਾਅਦ 'ਚੋਂ ਤੀਆਂ, ਪਹਿਲਾਂ ਤਾਂ ਸਾਡੀਆਂ ਤੀਆਂ, ਉਹ ਮੇਰੇ ਪਿਓ ਦੀਆਂ ਧੀਆਂ ਤੀਆਂ। ਮੇਰੀ ਮਾਂ ਨੇ, ਮੇਰੇ ਪਿਓ ਨੇ ਜਾਂ ਮੈਂ ਆਪਦੀਆਂ ਭੈਣਾਂ ਨਾਲ ਕਦੇ ਫਰਕ ਰੱਖਿਆ? ਕਹਿੰਦੀ ਨਾ। ਕਹਿੰਦਾ ਉਹਨਾਂ ਦੇ ਵਿਆਹ 'ਤੇ ਕਿੰਨਾ ਕੁਛ ਲਾਇਆ, ਖੁਸ਼ ਹੋ ਕੇ ਲਾਇਆ? ਕਹਿੰਦੀ ਹਾਂ। ਕਹਿੰਦਾ ਚਾਚੀ ਫਿਰ ਤੈਂ ਕਿਉਂ ਭਾਨੀ ਮਾਰੀ? ਕਹਿੰਦਾ ਹਰਮਨ ਕਿਆਂ ਨੂੰ ਕਿਹਾ ਤੈਂ ਜਾ ਕੇ, ਤੁਸੀਂ ਤੈਂ ਸੁਨੇਹਾ ਲਾਇਆ ਵੀ ਰਣਦੀਪ ਤਾਂ ਨਸ਼ਾ ਪੱਤਾ ਕਰਨ ਲੱਗ ਗਿਆ। ਭਾਈ ਚਾਚੀ ਨੂੰ ਤਾਂ ਗੱਲ ਨਹੀਂ ਆਈ। ਜਦੋਂ ਨਾ ਗੱਲ ਆਈ ਤਾਂ ਉਹ ਫਿਰ ਆਪਦੇ ਚਾਚੇ ਨੂੰ ਬੁਲਾ ਲਿਆ ਅੰਦਰ। ਚਾਚੇ ਨੂੰ ਲਿਆ ਕੇ ਕਹਿੰਦਾ ਚਾਚਾ, ਤੈਨੂੰ ਅੱਜ ਤੱਕ ਗੱਲ ਦਾ ਪਤਾ ਹੈ ਵੀ ਮੇਰੇ ਵਿਆਹ ਦੇ ਵਿੱਚ ਹਰਮਨ ਕਿਆਂ ਨੇ ਕਿਉਂ ਜਵਾਬ ਦਿੱਤਾ ਤੀ ਮੇਰਾ ਵਿਆਹ ਕਰਨ ਤੋਂ? ਉਹ ਕਹਿੰਦਾ ਵੀ ਉਹ ਐਂ ਕਹਿੰਦੇ ਤੇ ਵੀ ਸਾਡੇ ਭਾਈ ਫਿੱਟ ਨਹੀਂ ਰਿਸ਼ਤਾ, ਵੀ ਤੁਸੀਂ ਆਪਦੇ ਪੁੱਤ ਨੂੰ ਕਿਤੇ ਵਿਆਹ ਲਓ, ਅਸੀਂ ਆਪਦੀ ਧੀ ਨੂੰ ਕਿਤੇ ਵਿਆਹੀਏ। ਰਣਦੀਪ ਕਹਿੰਦਾ ਨਾ ਚਾਚਾ, ਇਹ ਗੱਲ ਨਹੀਂ ਤੀ। ਕਹਿੰਦਾ ਚਾਚੀ ਨੂੰ ਪੁੱਛ ਵੀ ਕੀ ਗੱਲ ਤੀ। ਹੁਣ ਉਹ ਚਾਚੀ ਨੂੰ ਪੁੱਛਦਾ, ਚਾਚੀ ਚੁੱਪ ਕਰੀ ਬੈਠੀ ਆ, ਬੋਲਦੀ ਨਹੀਂ। ਕਹਿੰਦਾ ਚਾਚਾ ਇਹ ਕੀ ਦੱਸੂਗੀ ਤੈਨੂੰ, ਮੈਂ ਦੱਸਦਾ। ਕਹਿੰਦਾ ਚਾਚੀ ਨੇ ਭਾਨੀ ਮਾਰੀ ਤੀ ਵੀ ਮੈਂ ਤਾਂ ਨਸ਼ੇ ਪੱਤੇ ਕਰਨ ਲੱਗ ਗਿਆ। ਤਾਂ ਕਹਿੰਦਾ ਹੁਣ ਜਦੋਂ ਅਗਲੇ ਨੂੰ ਨਸ਼ੇ ਪੱਤਿਆਂ ਦਾ ਨਾਂ ਚਾਚੀ ਨੇ ਹੀ ਲੈਤਾ, ਕਹਿੰਦਾ ਅਗਲਾ ਕਿੱਥੋਂ ਖੜੂਗਾ ਰਿਸ਼ਤੇ ਵਾਲਾ? ਕਹਿੰਦਾ ਇੰਨਾ ਸਾਡਾ ਮੇਰਾ ਪਿਆਰ ਤੀ ਉਹ ਕੁੜੀ ਨਾਲ ਤੇ ਉਹਦਾ ਮੇਰੇ ਨਾਲ, ਕਹਿੰਦਾ ਚਾਚੀ ਨੇ ਤੜਾਇਆ ਇਹ ਸਾਰਾ। ਹੁਣ ਭਾਈ ਉਹ ਸੁੰਨ ਹੋਈ ਬੈਠੀ ਦੋਹਾਂ ਦੇ ਪੈਰ ਫੜਦੀ ਹੈ, ਪਤੀ ਦੇ ਵੀ ਤੇ ਮੁੰਡੇ ਦੇ ਵੀ, ਰਣਦੀਪ ਦੇ। ਕਹਿੰਦੀ ਹਾੜੇ ਹਾੜੇ ਜੋ ਕਹਿਣਾ ਮੈਨੂੰ ਇੱਥੇ ਹੁਣ ਕਹਿ ਲਓ ਵੀ ਰਣਦੀਪ ਤੂੰ ਆਪਦੇ ਮਾਂ ਤੇ ਬਾਪ ਨੂੰ ਮੇਰੀ ਬਹੁਤ ਵੱਡੀ ਬੇਇੱਜ਼ਤੀ ਹੋ ਜੂ, ਦੱਸੀ ਨਾ, ਇੱਥੇ ਗੱਲ ਬੰਦ ਕਰ ਦੋ। ਹੁਣ ਤੇਰੇ ਵੀ ਜਵਾਕ ਨੇ, ਉਦੋਂ ਵੀ ਉਹ ਵੀ ਵਿਆਹੀ ਗਈ, ਉਹਦੇ ਵੀ ਜਵਾਕ ਨੇ, ਹੁਣ ਸਾਰੇ ਤੁਸੀਂ ਆਪੋ ਆਪਦੀ ਥਾਂ 'ਤੇ ਖੁਸ਼ ਹੋ, ਪਰ ਮੇਰਾ ਨਾ ਕਹਿੰਦੀ ਕਿਸੇ ਕੋਲੇ ਪੋਲ ਨਾ ਖੋਲੀ ਹੁਣ ਘਰ 'ਚ, ਵੀ ਮੇਰੀ ਵੀ ਬਹੁਤ ਵੱਡੀ ਬੇਇੱਜ਼ਤੀ ਹੋ ਜੂ, ਕਹਿੰਦੀ ਮੈਨੂੰ ਘਰ 'ਚ ਰਹਿਣਾ ਔਖਾ ਹੋ ਜੂ।
ਹੁਣ ਭਾਈ ਉਹ ਸੋਚਦਾ ਰਣਦੀਪ ਵੀ ਚੱਲ ਜਿਹੜੀ ਗੱਲ ਹੋ ਬਾਗੀ, ਵੀ ਕਿਤੇ ਇਹ ਕੋਈ ਗਲਤ ਸਟੈਪ ਨਾ ਚੱਕ ਲੇ ਜੇ ਮੈਂ ਆਪਦੇ ਮਾਂ-ਬਾਪ ਨੂੰ ਦੱਸਤੀ ਗੱਲ। ਪਰ ਉਸ ਤੋਂ ਬਾਅਦ ਹੁਣ ਰਣਦੀਪ ਦਾ ਅਤੇ ਉਹਦੀ ਚਾਚੀ ਦਾ ਮੋਹ ਘੱਟ ਜਾਂਦਾ। ਚਾਚੀ ਉਹਨੂੰ ਬੁਲਾਉਂਦੀ ਹੈ ਰਣਦੀਪ ਨੂੰ, ਸਾਰਾ ਕੁਛ ਉਵੇਂ ਹੀ ਕਰਦੀ ਹੈ, ਪਰ ਰਣਦੀਪ ਦੇ ਮਨ ਤੋਂ ਚਾਚੀ ਦਾ ਉਹ ਮੋਹ ਨਹੀਂ ਹੁੰਦਾ, ਉਹ ਉਹਦਾ ਮਨ ਉਹ ਤੋਂ ਫਿੱਕਾ ਪੈਣ ਲੱਗ ਜਾਂਦਾ ਹੁਣ। ਸੋ ਜਦੋਂ ਕੋਈ ਸਾਡੇ ਘਰ ਦੇ ਵਿੱਚ ਹੀ ਇਹੋ ਜਿਹੇ ਰਿਸ਼ਤੇ ਹੁੰਦੇ ਨੇ ਤਾਂ ਆਪਾਂ ਨੂੰ ਪਤਾ ਲੱਗ ਜੇ ਵੀ ਇਹ ਸਾਡੀ ਸਾਡੀਆਂ ਜੜ੍ਹਾਂ 'ਚ ਦਾਤੀ ਪਾਉਂਦਾ ਤਾਂ ਫਰਕ ਤਾਂ ਪੈਂਦਾ ਹੀ ਹੈ। ਸੋ ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਜ਼ਰੂਰ ਦਿਆ ਕਰੋ ਕਮੈਂਟ 'ਚ। ਸੋ ਮਿਲਾਂਗੇ ਫਿਰ ਇੱਕ ਹੋਰ ਕਹਾਣੀ ਦੇ ਨਾਲ। ਧੰਨਵਾਦ ਜੀ।